ਤੁਹਾਡਾ ਪੰਜਾਬ ਜ਼ਿਆਦਾ ਅੱਛਾ ਲੱਗਦਾ ਤੇ ਤੁਹਾਨੂੰ
ਸਾਨੂੰ ਤੁਹਾਡੇ ਵਾਲਾ ਪੰਜਾਬ ਜ਼ਿਆਦਾ ਅੱਛਾ ਲੱਗ ਰਿਹਾ।
ਯਕੀਨ ਕਰੋ, ਮੈਂ ਜਦੋਂ ਦੇਖਦਾ ਨਾ, ਮੇਰਾ ਇੰਨਾ ਦਿਲ ਖੁਸ਼ ਹੁੰਦਾ ਹੈ ਕਿ ਸਾਡੇ ਵੱਡੇ ਇੱਥੇ ਰਹਿ ਗਏ ਨੇ, ਸਾਨੂੰ ਵੀ ਇੱਥੇ ਛੱਡ ਜਾਂਦੇ, ਆਪ ਹੀ ਰਹਿ ਜਾਂਦੇ ਇੱਥੇ।
ਹਾਂਜੀ, ਵੀਰ ਜੀ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਖੋਪੜ ਲਾਇਆ ਗਿਆ। ਲੋ ਜੀ, ਚੱਲਦੇ ਹਾਂ ਆਪਾਂ ਥੱਲੇ ਨੀਚੇ ਭੋਰਾ ਸਾਹਿਬ 'ਚ, ਜਿੱਥੇ ਆਪਣੇ ਸਿੱਖ ਕੌਮ ਦੀਆਂ ਸਿੰਘਣੀਆਂ ਜੋ ਕਿ ਚੱਕੀ ਪੀ ਪੀਂਦੇ ਹੁੰਦੇ ਸੀਗੇ।
ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮੇ ਹੀ।
ਹਾਏ ਹਾਏ,
ਅਸੀਂ ਚੜ੍ਹਦੀ ਪੰਜਾਬੀ।
ਆ ਕੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਇੱਥੇ ਗੁਰਦੁਆਰਾ ਸਾਹਿਬ ਦਾ ਨਾਮ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਅੱਗੇ ਦੱਸਦੇ ਹਾਂ। ਲੋ ਜੀ, ਗੁਰਦੁਆਰਾ ਸਾਹਿਬ ਦੀ ਇਹ ਮੇਨ ਐਂਟਰੀ।
ਸਾਨੂੰ ਤੁਹਾਡਾ ਪੰਜਾਬ ਜ਼ਿਆਦਾ ਅੱਛਾ ਲੱਗਦਾ ਤੇ ਤੁਹਾਨੂੰ
ਸਾਨੂੰ ਤੁਹਾਡੇ ਵਾਲਾ ਪੰਜਾਬ ਜ਼ਿਆਦਾ ਅੱਛਾ ਲੱਗ ਰਿਹਾ।
ਯਕੀਨ ਕਰੋ, ਮੈਂ ਜਦੋਂ ਦੇਖਦਾ ਨਾ, ਮੇਰਾ ਇੰਨਾ ਦਿਲ ਖੁਸ਼ ਹੁੰਦਾ ਹੈ ਕਿ ਸਾਡੇ ਵੱਡੇ ਇੱਥੇ ਰਹਿ ਗਏ ਨੇ, ਸਾਨੂੰ ਵੀ ਇੱਥੇ ਛੱਡ ਜਾਂਦੇ, ਆਪ ਹੀ ਰਹਿ ਜਾਂਦੇ ਇੱਥੇ।
ਹਾਂਜੀ,
ਅਰਮਾਨੀ ਗੱਲ ਆ, ਹੁਣ ਦਿਲ ਬੜਾ, ਲੇਕਿਨ ਇਹ ਆ ਕਿ ਆਪਣਾ ਹੁਣ ਸਾਡਾ ਤਾਂ ਪੰਜਾਬ ਇਹੀ ਹੈ ਨਾ।
ਹਾਂਜੀ ਹਾਂਜੀ, ਉਹ ਵੀ ਤੁਹਾਡਾ ਹੀ ਹੈ ਜੀ।
ਉਹ ਵੀ ਕਹਿਣ ਲੱਗਾ ਸਾਡਾ ਹੀ, ਉਹ ਚੜ੍ਹਦਾ ਤੇ ਲਹਿੰਦਾ।
ਦੋਨੋਂ ਆਪਣੇ ਨੇ ਜੀ। ਹਾਂ, ਤੁਸੀਂ ਵੀ ਤੁਸੀਂ ਵੀ ਖੁਸ਼ ਰਹੋ।
ਖੁਸ਼ ਰਹੋ ਜੀ।
ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਸ਼ਹੀਦ ਗੰਜ ਸਿੰਘ ਸਿੰਘਣੀਆਂ। ਇੱਥੇ ਇੱਕ ਸ਼ਹੀਦ ਦੀ ਖੂਹ ਵੀ ਆ, ਦੇਖ ਸਕਦੇ ਆ। ਆਹ ਜਿਹੜੇ ਮੇਨ ਗੇਟ ਤੋਂ ਆਪਾਂ ਅੰਦਰ ਆਏ ਆ ਗੁਰਦੁਆਰਾ ਸਾਹਿਬ। ਲਓ ਜੀ, ਗੁਰਦੁਆਰਾ ਸਾਹਿਬ ਦੇ ਚੱਲੇ ਆਪਾਂ ਅੰਦਰ। ਗੁਰਦੁਆਰਾ ਸਾਹਿਬ ਦੇ ਜੋ ਨੀਚੇ ਬਣਾਇਆ ਹੋਇਆ ਆ ਲੰਗਰ ਹਾਲ। ਕੁਝ ਇਤਿਹਾਸਿਕ ਤਸਵੀਰਾਂ ਲਗਾਈਆਂ ਹੋਈਆਂ ਨੇ। ਦਰਬਾਰ ਸਾਹਿਬ ਉੱਪਰ ਨੇ ਜੀ। ਦਰਬਾਰ ਸਾਹਿਬ ਦੇ ਕਰਦੇ ਹਾਂ ਦਰਸ਼ਨ ਉੱਪਰ ਜਾ ਕੇ। ਲਓ ਜੀ, ਗੁਰਦੁਆਰਾ ਸਾਹਿਬ ਦੇ ਕਰੋ ਜੀ ਦਰਸ਼ਨ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਅੰਦਰੋਂ। ਇਸ ਪਾਸੇ ਸੱਚਖੰਡ ਬਣਿਆ ਹੋਇਆ ਆ।
ਇਹ ਗੁਰਦੁਆਰਾ ਸ਼ਹੀਦਗੰਜ ਸਿੰਘਾਂ ਸਿੰਘਣੀਆਂ ਨੌ ਖਾਸ ਚੌਂਕ ਨੌ ਲੱਖਾ ਬਾਜ਼ਾਰ ਲਾਹੌਰ ਹੈ। ਇੱਥੇ ਬੀਬੀਆਂ ਸਿੰਘਣੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਲਏ, ਪਰ ਧਰਮ ਨਹੀਂ ਹਾਰਿਆ, ਧਰਮ ਨਹੀਂ ਛੱਡਿਆ। ਆਪਣੇ ਬੱਚਿਆਂ ਦੀਆਂ ਆਂਦਰਾਂ ਦੇ ਹਾਰ ਗਲਾਂ ਵਿੱਚ ਪਵਾ ਲਏ। ਇਹ ਆਹ ਤਸਵੀਰ ਹੈ ਜੀ ਭਾਈ ਤਾਰੂ ਸਿੰਘ ਦੀ, ਜਿਨ੍ਹਾਂ ਦਾ ਖੋਪੜ ਲਾਇਆ ਗਿਆ ਸੀਗਾ। ਸਾਈਡ ਉਹਨਾਂ ਦਾ ਅਸਥਾਨ ਬਣਿਆ ਹੋਇਆ ਇਸੇ ਬਿਲਡਿੰਗ ਵਿੱਚ। ਇਹ ਗੁਰਦੁਆਰਾ ਸਾਹਿਬ ਆ ਜੀ, ਕੁਛ ਕਾਰਨਾਂ ਕਰਕੇ ਬੰਦ ਆ, ਇੱਥੇ ਆਪਾਂ ਨਹੀਂ ਜਾ ਸਕਦੇ। ਸ਼ਹੀਦਾਂ ਦਾ ਖੂਹ।
ਕਿਹੜੇ ਥਾਂ ਚੱਲੇ ਰਹਿੰਦੇ ਆ।
ਆਹ ਸ਼ਹੀਦੀ ਖੂਹ ਆ ਜੀ। ਲੋ ਜੀ, ਚੱਲਦੇ ਹਾਂ ਆਪਾਂ ਥੱਲੇ ਨੀਚੇ ਭੋਰਾ ਸਾਹਿਬ 'ਚ, ਜਿੱਥੇ ਆਪਣੇ ਸਿੱਖ ਕੌਮ ਦੀਆਂ ਸਿੰਘਣੀਆਂ ਸਿੰਘ ਜੋ ਕਿ ਚੱਕੀ ਪੀ ਪੀਂਦੇ ਹੁੰਦੇ ਸੀਗੇ। ਚੱਕੀ ਦੇ ਬੋਰਡ ਵੀ ਉੱਦਾਂ ਹੀ ਪਏ ਨੇ ਜੀ ਪੁਰਾਣੇ ਟਾਈਮ ਦੇ। ਉਹ ਕਿੱਲਾ ਹੈ ਉਰੇ ਦਾ ਹੋਇਆ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਫਿਰ ਤੋਂ ਚੱਲ ਪਏ ਹਾਂ ਜੀ ਬਾਜ਼ਾਰ ਵਿੱਚ ਨੂੰ। ਦੇਖਦੇ ਹਾਂ ਅੱਗੇ ਹੁਣ ਕੀ ਬਣਦਾ। ਹੁਣ ਅਸੀਂ ਫਿਰ ਰਹੇ ਹਾਂ ਜੀ ਨੌ ਲੱਖ ਦੇ ਬਾਜ਼ਾਰ ਦੇ ਵਿੱਚ। ਨਹੀਂ ਜੀ ਨਹੀਂ, thank you. ਬਸ ਜਿੱਥੇ ਦੀਆਂ ਤੁਸੀਂ ਇਮਾਰਤਾਂ ਦੇਖ ਸਕਦੇ ਹੋ, ਬਹੁਤ ਪੁਰਾਣੀਆਂ ਨੇ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਰੇਲਵੇ ਸਟੇਸ਼ਨ ਤੇ, ਸ਼ਾਲੀਮਾਰ ਐਕਸਪ੍ਰੈਸ।
ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਹਾਂਜੀ, ਦੁਬਾਰਾ ਤੇ ਬੋਲਿਓ।
ਇਹ ਲਾਹੌਰ ਦਾ ਰੇਲਵੇ ਸਟੇਸ਼ਨ।
ਅੱਛਾ।
ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਹਾਏ ਹਾਏ। ਹੋਰ ਬਾਈ, ਕੀ ਹਾਲ ਆ? ਠੀਕ ਆ। ਫਤਿਹਗੜ੍ਹ ਸਾਹਿਬ। ਹਾਂ, ਆਹ ਅੰਦਰ ਜਾਣ ਨੂੰ ਰੇਲਵੇ ਸਟੇਸ਼ਨ ਦੇ ਰਸਤਾ।
ਪਹਿਲਾਂ ਪੁੱਛ ਲਈਏ।
ਬਾਬਾ ਜੀ, ਅਸੀਂ ਉਰੀ ਪਲੇਟਫਾਰਮ ਘੁੰਮਣਾ ਹੈ।
ਪਲੇਟਫਾਰਮ ਤੇ ਘੁੰਮਣਾ ਜੀ।
ਤਿੰਨ ਟਿਕਟਾਂ ਦੇ ਦਿਓ ਕਿ ਕਿ ਇੱਕੋ ਲੈ ਲਈਏ? ਹਾਂਜੀ, ਹੈਂ, ਕਿੰਨੇ ਲੈਣੀ ਹੈ? ਮੁੜ ਕੇ ਵਾਪਸ ਕਰਨੀ ਹੈ ਇੱਥੇ। ਮੇਰੀ ਗੱਲ ਸੁਣੋ। ਹਾਂਜੀ, ਅੱਛਾ, ਠੀਕ ਆ। ਤੇ ਮਨੀ ਵਾਪਸ ਤਾਂ ਨਹੀਂ ਹੋਣੀ? ਓਕੇ।
ਠੀਕ ਹੈ ਜੀ।
ਚਲੋ ਬਾਬਾ ਜੀ।
ਜਿਹੜਾ ਇਹ ਰੇਲਵੇ ਸਟੇਸ਼ਨ ਆ, ਇਹ ਉਰੇ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਆ।
ਉਹ ਪੌੜੀ ਚੜ੍ਹ ਜਾਂਦੇ ਆ, ਦੇਖੋ।
ਸਭ ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਲੋ ਜੀ, ਹੈਗਾ ਰੇਲਵੇ ਸਟੇਸ਼ਨ, ਬਹੁਤ ਪੁਰਾਣਾ ਰੇਲਵੇ ਸਟੇਸ਼ਨ ਹੈ ਇਹ ਲਾਹੌਰ ਦਾ।
ਉਹ ਕਿੱਥੋਂ ਬਣਾਉਣੀ ਆਉਂਦੀ ਹੈ?
ਲੋ ਜੀ, ਘੁੰਮ ਰਹੇ ਹਾਂ ਜੀ ਰੇਲਵੇ ਸਟੇਸ਼ਨ ਲਾਹੌਰ, ਲਹਿੰਦੇ ਪੰਜਾਬ। ਪੰਜਾਬ ਦਿਆਂਗੇ ਬਿੱਲਿਆ।
ਇਹ ਵੀ ਪੰਜਾਬ ਹੀ ਆ।
ਸਾਡੇ ਬਿੱਲੇ ਦੀ ਚੜ੍ਹਾਈ, ਬਿੱਲੇ ਦੀ ਫੁੱਲ ਚੜ੍ਹਾਈ ਹੈ ਜੀ, ਬਿੱਲੇ ਦੇ ਫੁੱਲ ਚੜ੍ਹਾਈ।
ਆ ਜਾ ਤੂੰ ਵੀ ਆ ਜਾ ਯਾਰ,
ਆ ਗਿਆ, ਆ ਗਿਆ, ਲੈ ਲੈ, ਫੜੀ ਫੜੀ ਬਾਈ, ਮੈਂ ਵੀ ਫੋਟੋ ਲੈ ਬਾਈ।
ਵੀਡੀਓ ਬਣਾਣੀ ਹੈ।
ਤੇਰੀ ਤਸਵੀਰ ਬਣਾ ਦੇ, ਇੱਦਾਂ ਹੀ ਫੜ ਲਈ।
ਤਸਵੀਰ ਬਣਾ ਦੇ ਯਾਰ।
ਅਸੀਂ ਚੜ੍ਹਦੇ ਪੰਜਾਬੋਂ ਆਏ ਹਾਂ।
ਏ
ਲੋ ਜੀ, ਬਣ ਗਈ ਹੈ।
ਬਣ ਗਈ ਆ ਤਸਵੀਰਾਂ, ਬਣ ਗਈਆਂ, ਵਧੀਆ ਬਣ ਗਈਆਂ।
ਕਰਾਚੀ ਤੋਂ ਆ ਬਾਈ, ਕਰਾਚੀ ਤੋਂ।
ਦੇ ਦੇ ਬਾਈ ਦਾ ਫੋਨ।
ਕਰਾਚੀ ਤੋਂ। ਹੋਰ ਜੀ, ਕੀ ਹਾਲ ਚਾਲ? ਵਧੀਆ ਵਧੀਆ। ਬਿੱਲੇ, ਉੱਪਰ ਨੂੰ ਜਾਣਾ ਤੇ ਪੈਣਾ। ਲਾਹੌਰ ਰੇਲਵੇ ਸਟੇਸ਼ਨ। ਆਹ ਹੈਗੀਆਂ ਜੀ ਪਾਕਿਸਤਾਨ ਦੀਆਂ ਟ੍ਰੇਨਾਂ। ਜ਼ਿਆਦਾ ਫਰਕ ਨਹੀਂ ਹੈਗਾ, ਬਸ ਰੰਗ ਦਾ ਹੀ ਫਰਕ ਆ। ਉਹ ਕਿੱਥੇ ਚੱਲਿਆ?
ਕਿੱਥੇ ਜਾ ਰਹੀ ਟ੍ਰੇਨ ਇਹ? ਰਾਵਲਪਿੰਡੀ।
ਰੇਲਵੇ ਸਟੇਸ਼ਨ ਘੁੰਮਣ ਤੋਂ ਬਾਅਦ ਅਸੀਂ ਆ ਗਏ ਹਾਂ ਬਾਹਰ।